ਜਿਨ੍ਹਾਂ ਸਾਡੇ ਮਹਾਨ ਆਗੂ ਸਾਹਿਬਾਨਾਂ ਨੇ, ਚਾਹੇ ਉਹ ਧਾਰਮਿਕ ਆਗੂ ਸੀ, ਚਾਹੇ ਰਾਜਨੀਤਿਕ ਆਗੂ ਸੀ, ਉਹਨਾਂ ਨੇ ਬੜੀ ਤਨਦੇਹੀ ਦੇ ਨਾਲ
ਉਮੀਦਵਾਰ ਨਹੀਂ ਜਿਹੜਾ ਲੱਗਿਆ, ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜੇ ਉਮੀਦਵਾਰ ਬਹੁਤ ਉਮੀਦਵਾਰਾਂ ਦੂਜੀਆਂ ਪਾਰਟੀਆਂ ਤੋਂ ਮੰਗ ਕੇ ਉਧਾਰੇ ਲਏ। ਰਿਸ਼ਵਤਖੋਰੀ ਖਤਮ ਕਰ ਦਿਆਂਗੇ। ਅੱਜ ਰਿਸ਼ਵਤਖੋਰੀ ਖਤਮ ਨਹੀਂ ਹੋਣੀ ਆ, ਸ਼ਰੇਆਮ ਪਹਿਲਾਂ ਨਾਲੋਂ ਕਈ ਗੁਣਾ ਰਿਸ਼ਵਤਖੋਰੀ ਵੱਧ ਗਈ ਹੈ। ਸੋ ਇਹਨਾਂ ਹਾਲਾਤਾਂ ਦੇ ਬੰਦੇ
ਦੀ ਰਖਵਾਲੀ ਕੀਤੀ, ਮਦਦ ਕੀਤੀ, ਉਹਨਾਂ ਨੂੰ ਸਿਰਦਾ ਹੈ, ਉਹਨਾਂ ਨੂੰ ਸੀਸ ਝੁਕਾਉਂਦੇ ਆ, ਉਹਨਾਂ ਮਹਾਨ ਸ਼ਹੀਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਦੋਨੇ ਹੱਥ ਜੋੜ ਕੇ, ਹੱਥ ਖੜੇ ਕਰਕੇ ਮੇਰੇ ਭਰਾ ਜਵਾਬ। ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ।
ਕਰਕੇ ਆਏ ਆ। ਸੋ ਇਹ ਨਾ ਸਮਝੋ ਇਹ ਦੋ ਤਿੰਨ ਚਾਰ ਆਏ ਆ, ਇਹ ਆਪਣੇ ਸਾਥੀਆਂ ਸਮੇਤ। ਬੋਲੇ ਸੋ ਨਿਹਾਲ। ਹੁਣ ਅਖੀਰ ਵਿੱਚ ਵਡਾਲਾ ਸਾਹਿਬ।
15-15 ਲੱਖ ਰੁਪਇਆ ਹਰ ਇੱਕ ਦੇ ਖਾਤੇ ਦੇ ਵਿੱਚ ਆਇਆ, ਕਿਸੇ ਦੇ ਕੋਈ ਖਾਤੇ ਦੇ ਵਿੱਚ ਨਹੀਂ ਆਇਆ। ਇਹਨਾਂ ਨੇ ਕਿਹਾ ਸੀ ਅਸੀਂ ਨੌਕਰੀਆਂ ਦੇਵਾਂਗੇ, ਲੇਕਿਨ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਕੀ
ਸਤਿਕਾਰਯੋਗ ਆਪਣੇ ਨਕੋਦਰ ਹਲਕੇ ਦੇ
ਹਾਂਜੀ, ਕੇਪੀ ਸਾਹਿਬ ਅੱਜ ਨਕੋਦਰ ਦੇ ਵਿੱਚ ਪਹੁੰਚੇ ਆ, ਪਹਿਲੀ ਮੀਟਿੰਗ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡੀ ਪਾਰਲੀਮੈਂਟ ਇਲੈਕਸ਼ਨ ਹੈ, ਨਕੋਦਰ ਇੱਕ ਅਹਿਮ ਸੈਗਮੈਂਟ ਹੈ ਔਰ ਕੱਲ੍ਹ ਅਸੀਂ ਸ਼ਾਹਕੋਟ, ਕਰਤਾਰਪੁਰ, ਬਾਕੀਆਂ ਦੇ ਵਿੱਚ ਗਏ ਹਾਂ। ਅੱਜ ਨਕੋਦਰ ਤੋਂ ਸ਼ੁਰੂਆਤ ਕੀਤੀ ਹੈ, ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਲੰਬਾ ਚੌੜਾ ਹਲਕੇ ਹੁੰਦੇ ਆ, ਨੌ ਅਸੈਂਬਲੀ ਹਲਕੇ ਆ ਤੇ ਇਹ ਹਲਕਾ ਜਿਹੜਾ ਹੈ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਇਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ। ਔਰ ਅਸੀਂ ਅੱਜ ਆਪਣੇ ਜਿਹੜੇ ਨਕੋਦਰ, ਤਮਾਮ ਨਕੋਦਰ ਦੇ ਜਿਹੜੇ ਅਕਾਲੀ ਦਲ ਦੇ ਵਰਕਰ ਹੈ, ਉਹਨਾਂ ਨੂੰ ਇਕੱਠੇ ਕੀਤਾ ਔਰ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਉਹਨਾਂ ਦੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਲੈਕਸ਼ਨ ਲੜਨਾ ਇੱਕ ਮਹੀਨੇ ਵਾਸਤੇ, ਉਹਨਾਂ ਨੇ ਸਾਨੂੰ ਵੀ ਗੱਲਾਂ ਦੱਸੀਆਂ, ਅਸੀਂ ਵੀ ਉਹਨਾਂ ਨੂੰ ਆਪਣੀਆਂ ਗੱਲਾਂ ਦੱਸੀਆਂ ਕਿਸ ਤਰੀਕੇ ਦੇ ਨਾਲ ਇਲੈਕਸ਼ਨ ਲੜਨਾ, ਕਿਉਂਕਿ ਇਹ ਇਲੈਕਸ਼ਨ ਦੇ ਵਿੱਚ ਹਮੇਸ਼ਾ ਹੀ ਲੋਕ ਸਭਾ ਦੇ ਵਿੱਚ ਜਿਹੜੇ ਸੈਗਮੈਂਟ ਵਾਈਜ਼ ਇਲੈਕਸ਼ਨ ਜਿਹੜੇ ਆ ਉਹ ਲੜੇ ਜਾਂਦੇ ਆ ਤੇ ਮੈਨੂੰ ਪੂਰੀ ਆਸ ਆ ਕਿ ਇਹ ਨਕੋਦਰ, ਕਿਉਂਕਿ ਮੈਂ ਇੱਥੇ ਪਹਿਲਾਂ ਵੀ ਰਿਪਰੈਜ਼ੈਂਟ ਕਰ ਚੁੱਕਾ ਪਾਰਲੀਮੈਂਟ ਦੇ ਵਿੱਚ, ਇੱਥੇ ਅਕਾਲੀ ਦਲ ਤੋਂ ਇਲਾਵਾ ਹੋਰ ਵੀ ਮੇਰੇ ਬਹੁਤ ਸਾਰੇ ਸਿੰਪਥਾਈਜ਼ਰ ਨੇ, ਵਰਕਰ ਨੇ, ਸਾਡੇ ਸਾਥੀ ਨੇ, ਦੂਜੀਆਂ ਪਾਰਟੀਆਂ ਦੇ ਜਿਹੜੇ ਲੋਕ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਅਟੈਚ ਹੁੰਦੇ, ਉਹ ਲੋਕ ਜਿਹੜੇ ਨੇ ਮੈਨੂੰ ਔਰ ਮੇਰੇ ਪਰਿਵਾਰ ਨੂੰ ਪਿਆਰ ਕਰਦੇ ਆ। ਔਰ ਮੈਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਚਿੰਨ੍ਹ ਦੇ ਉੱਤੇ ਨਿਸ਼ਾਨ ਲੜ ਰਿਹਾ ਔਰ ਮੈਨੂੰ ਪੂਰੀ ਆਸ ਹੈ ਕਿ ਸਾਡੀ ਅਕਾਲੀ ਦਲ ਦੀ ਪਰਫਾਰਮੈਂਸ ਜਿਹੜੀ ਹੈ ਬਹੁਤ ਵਧੀਆ ਹੋਵੇਗੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ ਜਾਊਗੀ?
ਦੇਖੋ, ਨੈਸ਼ਨਲ ਮੁੱਦੇ, ਕਿਉਂਕਿ ਪਾਰਲੀਮੈਂਟ ਦਾ ਇਲੈਕਸ਼ਨ ਆ, ਉਹਦੇ ਵਿੱਚ ਜਿੱਦਾਂ ਬੀਜੇਪੀ ਸਰਕਾਰ ਨੇ ਕਿਸਾਨਾਂ ਦੇ ਤਿੰਨ ਜਿਹੜੇ ਖੇਤੀ ਕਾਨੂੰਨ ਲਿਆਂਦੇ ਸੀ, ਉਹਨਾਂ ਨੂੰ ਉਹਨਾਂ ਨੇ ਵਾਪਸ ਕੀਤਾ। ਇਹਦਾ ਮਤਲਬ ਸਰਕਾਰ ਫੇਲ ਹੋਈ। ਜਿਹੜੇ ਦੇਸ਼ ਦੇ ਅੰਦਰ ਅੱਜ ਇਨਫਰਾਸਟ੍ਰਕਚਰ ਕ੍ਰੀਏਟ ਹੋ ਰਿਹਾ, ਮੰਡੀ ਸਿਸਟਮ ਨੂੰ ਖਤਮ ਕੀਤਾ ਜਾ ਰਿਹਾ, ਨਵੇਂ ਨਵੇਂ ਸਾਈਲੋ ਬਣਾਏ ਜਾ ਰਹੇ ਨੇ, ਕਿਸਾਨੀ ਜਿਹੜੀ ਆ ਪੰਜਾਬ ਦੀ ਹਾਸ਼ੀਏ ਦੇ ਉੱਤੇ ਆ ਗਈ ਆ, ਇਹ ਸਾਰੇ ਮੁੱਦੇ ਜਿਹੜੇ ਆ ਕੇਂਦਰ ਸਰਕਾਰ ਦੇ ਅਧੀਨ ਆਉਂਦੇ ਆ। ਔਰ ਅੱਜ ਅਡਾਨੀ, ਅੰਬਾਨੀ ਔਰ ਜਿਹੜੇ ਦੂਸਰੇ ਸਰਮਾਏਦਾਰ ਲੋਕ ਹੈ, ਉਹਨਾਂ ਨੂੰ ਦੇਸ਼ ਦੀ ਸਰਕਾਰ ਆਪਣਾ ਦੇਸ਼ ਦਾ ਸਰਮਾਇਆ ਜਿਹੜਾ ਵੇਚ ਰਹੀ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਇਹਨਾਂ ਚੀਜ਼ਾਂ ਦੇ ਡਟ ਕੇ ਖਿਲਾਫ।
ਸਰ,
ਦੇਖੋ, ਜਿਹੜੀ ਕਾਲੇ ਕਾਨੂੰਨ ਲਿਆਂਦੇ ਤਿੰਨ, ਕੋਈ ਡਿਸਕਸ਼ਨ ਨਹੀਂ ਹੋਈ। ਉਸ ਤੋਂ ਬਾਅਦ ਜੀਐਸਟੀ ਆਇਆ, ਕਿੰਨਾ ਸਖਤ ਜੀਐਸਟੀ ਆਇਆ, ਅੱਜ ਵਪਾਰੀ ਵਰਗ ਕਿੰਨਾ ਤੰਗ ਹੈ। ਆ ਪਿੱਛੇ ਜੇ 90 ਐਮਪੀ ਬਾਹਰ ਕੱਢ ਕੇ ਕਾਨੂੰਨ ਪਾਸ ਕਰ ਦਿੱਤੇ ਗਏ। ਜੇ ਤੁਸੀਂ ਪ੍ਰਜਾਤੰਤਰ ਦਾ ਗਲਾ ਘੁੱਟਣਾ, ਐਮਪੀਆਂ ਨੂੰ ਅੰਦਰ ਨਹੀਂ ਜਾਣ ਦੇਣਾ, ਆਪਣੀ ਗੱਲ ਨਹੀਂ ਕਰਨ ਦੇਣੀ, ਇਹਦਾ ਮਤਲਬ ਇਹ ਜਿਹੜੀ ਹੈਗੀ ਆ ਜਿਹੜੀ ਪੋਲੀਟੀਕਲ ਸਿਸਟਮਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਡਿਕਟੇਟਰਸ਼ਿਪ ਵਾਲੇ ਪਾਸੇ ਜਿਹੜਾ ਦੇਸ਼ ਨੂੰ ਤੋਰਿਆ ਜਾ ਰਿਹਾ।
ਕੇਪੀ ਸਾਹਿਬ, ਇੱਕ ਅੰਮ੍ਰਿਤਾ ਵੜਿੰਗ ਵੱਲੋਂ ਇੱਕ ਬਿਆਨ ਦਿੱਤਾ ਗਿਆ ਗੁਰੂ ਨਾਨਕ ਦੇਵ ਜੀ ਬਾਰੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਬਿਆਨ ਆ ਬੜਾ ਮੰਦਭਾਗਾ ਹੈ। ਮੈਂ ਤਾਂ ਇਹੀ ਕਹਿ ਸਕਦਾ ਕਿ ਉਹ ਬੜੇ ਸਤਿਕਾਰਯੋਗ ਹੈ, ਸਾਡੇ ਪ੍ਰਧਾਨ ਜੀ ਦੀ ਪਤਨੀ ਹੈ, ਉਹਨਾਂ ਨੂੰ ਇਦਾਂ ਦੇ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਹੈ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੀ ਹੈ ਔਰ ਉਹਨਾਂ ਨੇ ਦੁਨੀਆ ਦੇ ਵਿੱਚ ਜਿਹੜਾ ਆਪਣਾ ਫਲਸਫਾ ਦਿੱਤਾ, ਉਹ ਸ਼ਾਂਤੀ ਦਾ ਫਲਸਫਾ ਦਿੱਤਾ ਹੈ, ਲੋਕਾਂ ਨੂੰ ਅਮਨ ਦੇ ਵਿੱਚ ਰਹਿਣ ਦਾ ਦਿੱਤਾ, ਜਾਤ ਪਾਤ ਰਹਿਤ ਸਮਾਜ ਬਣਾਉਣ ਦੀ ਉਹਨਾਂ ਨੇ ਗੱਲ ਕੀਤੀ ਹੈ। ਔਰ ਇਹ ਜਿਹੜੀਆਂ ਗੱਲਾਂ ਜਿਹੜੀਆਂ ਕਰਦੇ ਨੇ, ਮੈਂ ਸਮਝਦਾ ਕਿ ਇਹਦੇ ਨਾਲ ਉਹਨਾਂ ਨੂੰ ਕੋਈ ਲਾਭ ਨਹੀਂ, ਲੇਕਿਨ ਜੋ ਲੋਕਾਂ ਦੀਆਂ ਭਾਵਨਾਵਾਂ ਹਰਟ ਹੋਈਆਂ, ਉਹਦੇ ਨਾਲ ਲੋਕ ਜਿਹੜੇ ਪਰੇਸ਼ਾਨ ਨੇ।
ਸਰ, ਤੁਸੀਂ ਕਾਂਗਰਸ ਦੇ, ਤੁਹਾਡਾ ਪਰਿਵਾਰ
ਕਾਂਗਰਸ ਦੇ ਵਿੱਚ ਜਿਹੜੀ ਆਵਾਜ਼ ਹੈ ਉਹ ਬੰਦ ਕੀਤੀ ਜਾਵੇ। ਅੱਜ ਜਿਹੜੇ ਕਾਂਗਰਸ ਦੇ ਬਹੁਤ ਵੱਡੇ ਵੱਡੇ ਪਰਿਵਾਰ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਾਂਗਰਸ ਪਾਰਟੀ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਕੁਰਬਾਨ ਕੀਤਾ, ਔਰ ਕੋਈ ਇਦਾਂ ਦੇ ਆਪਣੇ ਉੱਤੇ ਕੋਈ ਸਾਡੇ ਤੇ ਦੂਸ਼ਣ ਨਹੀਂ ਹੈ ਕਿ ਅਸੀਂ ਕੋਈ ਕਰਪਸ਼ਨ ਕੀਤੀ ਹੈ ਜਾਂ ਕਿਸੇ ਦੇ ਬੇਈਮਾਨੀ ਕੀਤੀ ਹੈ ਜਾਂ ਕੋਈ ਅਸੀਂ ਕੋਈ ਐਸਾ ਨਾਮ ਜਿਹੜਾ ਉਹਨਾਂ ਨੂੰ ਲਿਆ ਕੇ ਦਿੱਤਾ ਜਿਹਦੇ ਨਾਲ ਉਹਨਾਂ ਦੀ ਪਾਰਟੀ ਦੀ ਬਦਨਾਮੀ ਹੋਵੇ। ਤੇ ਜੇ ਉੱਥੇ ਵੱਡੇ ਵੱਡੇ ਜਿਹੜੇ ਪਰਿਵਾਰ ਹੈ, ਚਾਹੇ ਸਾਡਾ ਪਰਿਵਾਰ ਹੈ, ਚੌਧਰੀ ਸੰਤੋਖ ਸਿੰਘ ਦਾ ਉਹਨਾਂ ਦਾ ਪਰਿਵਾਰ ਹੈ, ਈਵਨ ਦੂਲੋ ਸਾਹਿਬ ਹੈ, ਸਾਡੇ ਸਤਿਕਾਰਯੋਗ ਸੰਤੋਸ਼ ਚੌਧਰੀ ਹੈ, ਚੌਧਰੀ ਜਗਤ ਰਾਮ ਜੀ ਹੈ, ਇਹਨਾਂ ਨੇ ਹੌਲੀ ਹੌਲੀ ਇਹਨਾਂ ਸਾਰੇ ਪਰਿਵਾਰਾਂ ਨੂੰ ਅਲੱਗ ਕਰ ਦਿੱਤਾ ਕਿ ਅਸੀਂ ਇਹਨਾਂ ਨੂੰ ਕਾਂਗਰਸ ਦੇ ਵਿੱਚ ਰਹਿਣ ਨਹੀਂ ਦੇਣਾ। ਔਰ ਮਜਬੂਰਨ, ਮੈਂ ਮਜਬੂਰਨ ਇਹ ਨਹੀਂ ਕਿ ਮੈਨੂੰ ਕੋਈ ਮਜਬੂਰੀ ਸੀ, ਮੈਂ ਕਿਉਂਕਿ ਰਾਜਨੀਤੀ ਹਲੇ ਕਰਨੀ ਚਾਹੁੰਦਾ ਹਾਂ, ਮੈਂ ਹਲੇ ਸੇਵਾ ਕਰਨੀ ਚਾਹੁੰਦਾ ਲੋਕਾਂ ਦੀ, ਜਲੰਧਰ ਦੇ ਲੋਕਾਂ ਦੀ, ਇਸ ਕਰਕੇ ਮੈਂ ਉਹ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਪੰਜਾਬ ਦੀ ਵਿਰਾਸਤ ਹੈ ਸ਼੍ਰੋਮਣੀ ਅਕਾਲੀ ਦਲ ਔਰ ਇਸ ਨੇ ਪੰਜਾਬ ਦੇ ਲੋਕਾਂ ਵਾਸਤੇ, ਚਾਹੇ ਉਹ ਗੁਰਦੁਆਰਾ ਲਹਿਰ ਹੋਵੇ, ਚਾਹੇ ਪੰਜਾਬੀ ਸੂਬੇ ਦੀ ਲਹਿਰ ਹੈ, ਚਾਹੇ ਬਾਕੀ ਦੇ ਜਿੰਨੇ ਵੀ ਵਿਕਾਸ ਦੇ ਕੰਮ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਹੋਏ ਆ। ਇੱਕ ਅੱਛੀ ਪਾਰਟੀ ਜਿਹਨੂੰ ਮੈਂ ਜੁਆਇਨ ਕੀਤਾ, ਮੈਨੂੰ ਫਖਰ ਹੈ ਕਿ ਸਾਡਾ ਪਰਿਵਾਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ।
ਚੰਨੀ ਸਾਹਿਬ ਤਾਂ ਤੁਹਾਡੇ ਕਾਫੀ ਰਿਸ਼ਤੇਦਾਰ ਹੈਗੇ ਆ, ਫੇਰ ਵੀ ਤੁਸੀਂ ਜਿਹੜਾ ਹੈਗਾ ਪਾਰਟੀ ਨੂੰ ਛੱਡ ਕੇ ਗਏ।
ਨਹੀਂ, ਚੰਨੀ ਸਾਹਿਬ ਕੁੜਮਾਚਾਰੀ ਹੈ। ਕੁੜਮਾਚਾਰੀ ਰਿਸ਼ਤੇਦਾਰੀ ਤਾਂ ਬਹੁਤ ਵੱਡੇ ਵੱਡੇ ਲੋਕਾਂ ਦੀ ਵੀ ਰਹੀ। ਬਾਦਲ ਸਾਹਿਬ ਦੀ ਕੈਰੋਂ ਸਾਹਿਬ ਨਾਲ ਰਿਸ਼ਤੇਦਾਰੀ ਹੈ। ਇਹਦਾ ਇਹ ਮਤਲਬ ਨਹੀਂ ਕੋਈ ਰਿਸ਼ਤੇਦਾਰੀ ਦੇ ਨਾਲ ਕਿਸੇ ਦੀ ਆਈਡੀਓਲੋਜੀ ਜਿਹੜੀ ਆ ਚੇਂਜ ਹੋ ਜਾਂਦੀ ਹੈ। ਉਹਨਾਂ ਨੇ ਜੋ ਪੰਜਾਬ ਦੇ ਵਿੱਚ ਹਾਲਾਤ ਕੀਤੇ ਨੇ ਕਾਂਗਰਸ ਪਾਰਟੀ ਦੇ, ਉਹ ਤੁਸੀਂ ਆਹ ਇਲੈਕਸ਼ਨਾਂ ਦੇ ਵਿੱਚ ਇਹਦਾ ਰਿਜ਼ਲਟ ਦੇਖੋ।
ਹਾਂਜੀ, ਵਡਾਲਾ ਸਾਹਿਬ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਸਾਰੇ ਲੋਕਾਂ ਨੇ ਵੋਟਾਂ ਪਾ ਕੇ ਕਰਨਾ ਹੁਣ, ਠੀਕ ਹੈ। ਅਸੀਂ ਲੋਕਾਂ ਨੂੰ ਕਹਿਣਾ ਆ ਵੀ ਇਹਨੂੰ ਹਿਸਾਬ ਕਿਤਾਬ ਪੁੱਛੋ, 40 ਲੱਖ ਰੁਪਈਆ ਲਿਆ ਕਿਉਂ ਤੇ 40 ਲੱਖ ਦਾ 25 ਮੋੜਿਆ ਕਿਉਂ?
ਤੁਸੀਂ ਅਪ ਕੀਤੀ ਗੱਲ ਇਹ, ਪਰ ਪ੍ਰੂਫ ਕੋਈ ਨਹੀਂ ਮਿਲਿਆ ਸਾਨੂੰ ਹਲੇ ਤੇ ਵੀ 40 ਲੱਖ।
ਚਲੋ, ਪ੍ਰੂਫ ਜਦੋਂ ਸਮਾਂ ਆ ਗਿਆ, ਪ੍ਰੂਫ ਵੀ ਦੇ ਦੇਣਾ।
ਸਰ, ਕਦੋਂ ਦਾ ਤੁਸੀਂ ਕਹਿ ਰਹੇ ਹੋ, ਸਮਾਂ ਆ ਗਿਆ।
ਹੈਗਾ। ਉਹਦੀ ਰਿਕਾਰਡਿੰਗ ਹੈਗੀ ਆ। ਚਲ ਮੈਂ ਵੀ ਕਹਿਣਾ, ਸਰਕਾਰ ਕੋਲ ਰਿਕਾਰਡਿੰਗ ਹੈਗੀ ਆ।
ਤੇ ਮੀਡੀਆ ਤੱਕ ਕਿਉਂ ਨਹੀਂ ਪਹੁੰਚਾਈ ਜਾਂਦੀ ਹੈਗੀ?
ਚਲੋ, ਕਈ ਗੱਲਾਂ ਟਾਈਮ ਨਾਲ ਹੁੰਦੀਆਂ ਨਾ ਜੀ, ਟਾਈਮ ਨਾਲ ਉਹ ਇਲੈਕਸ਼ਨ ਹੈ, ਟਾਈਮ ਹੈਗਾ ਆਪਣੇ ਕੋਲ ਇਲੈਕਸ਼ਨ ਵਿੱਚ, ਫਿਕਰ ਨਾ ਕਰੋ।
ਹੁਣ ਤਾਂ ਇਲੈਕਸ਼ਨ ਹੈ ਜੀ।
ਮਾਈਨਿੰਗ ਚੋਂ ਕਿੰਨੇ ਆ ਰਹੇ?
ਪਰ ਹੋਇਆ ਤਾਂ ਹੈਗਾ ਨਾ ਹੁਣ ਮਾਈਨਿੰਗ ਰੋਡ ਚੋਂ ਤੇ ਮੈਂ ਹੁਣ ਕਿੰਨੇ ਲੱਖਾਂ ਦੀ ਗੱਲ ਕਰਾਂ, ਠੀਕ ਹੈ, ਹੁਣ ਲੱਖਾਂ ਦਾ ਹਿਸਾਬ ਹੀ ਕੋਈ ਨਹੀਂਗਾ।
ਰੋਡ ਚੋਂ ਕਿੰਨੇ ਆ ਰਹੇ ਸੀ?
ਤੇ ਬਾਕੀ ਇਹ ਵੀ ਮੈਂ ਵੀ ਸੁਣਿਆ। ਅੱਛਾ, ਹੁਣ ਗੱਲ ਸੁਣੋ, ਮੈਂ ਇੱਕ ਹੋਰ ਗੱਲ ਕਹਿਣ ਲੱਗਾ। ਇੱਕ ਦੋ ਪਰਿਵਾਰਾਂ ਦਾ ਝਗੜਾ ਹੋ ਗਿਆ ਤੇ ਉਹ ਦੋ ਪਰਿਵਾਰ ਗਏ ਆਪਣੇ ਐਮਐਲਏ ਆਪਣੇ ਸਾਹਿਬਾ ਕੋਲ, ਤੇ ਉਹਨਾਂ ਨੇ ਕਿਹਾ ਵੀ ਸਾਡਾ ਜੀ ਰਾਜੀਨਾਮਾ ਕਰਾਓ, ਤੇ ਪੁਲਿਸ ਨੂੰ ਦੱਸਤਾ, ਪੁਲਿਸ ਨੇ ਕੋਈ ਗੱਲ ਸੁਣੀ ਨਹੀਂ, ਪਰਚਾ ਹੋ ਗਿਆ। ਤੇ ਮੁੜ ਕੇ ਉਹ ਜਿਹੜੀ ਐਮਐਲਏ ਸਾਹਿਬਾ ਕਹਿੰਦੀ, ਜਦੋਂ ਦੁਬਾਰਾ ਗਏ ਵੀ ਸਾਡੇ ਤੇ ਪਰਚਾ ਹੋ ਗਿਆ, ਉਹ ਪਤਾ ਕੀ ਕਿਹਾ ਉਹਨੇ? ਉਹ ਕਹਿੰਦੀ, ਇਹ ਕੰਮ ਇਦਾਂ ਨਹੀਂ ਹੁੰਦੇ, ਕੰਮ ਹੁੰਦੇ ਪੈਸੇ ਨਾਲ। ਜਿਹੜੇ ਕੰਮਾਂ ਦੇ ਪੈਸੇ, ਕੰਮਾਂ ਵਾਸਤੇ ਪੈਸੇ ਮੰਗਣ ਲੱਗ ਪਈ, ਦੱਸੋ, ਇਹ ਕੰਮ ਹੁੰਦੇ ਪੈਸੇ ਨਾਲ। ਤੇ ਪੁਲਿਸ ਵੀ ਪੈਸੇ ਲਵੇ, ਤਹਿਸੀਲਦਾਰ ਵੀ ਪੈਸੇ ਲੈਣ, ਤੇ ਆਪਣੇ ਜਿਹੜੇ ਬਾਕੀ ਮੁਲਾਜ਼ਮ ਪੈਸੇ ਲੈਣ, ਐਮਐਲਏ ਵੀ ਪੈਸੇ ਲਵੇ, ਤੇ ਭਾਈ ਲੋਕਾਂ ਦਾ ਰੱਬ ਰਾਖਾ ਫਿਰ। ਫਿਰ ਲੋਕੀ ਕਿਉਂ ਵੋਟਾਂ ਪਾਉਣ ਉਹਨੂੰ, ਦੱਸੋ? ਆਹ ਗੱਲ ਵੀ ਹੈਗੀ ਆ। ਬਾਕੀ ਇਲੈਕਸ਼ਨ ਹੈ, ਇੱਕ ਮਹੀਨਾ ਪਿਆ, ਤੁਹਾਨੂੰ ਰੋਜ਼ ਨਵੀਂ ਗੱਲ ਦੱਸਿਆ ਕਰਾਂਗੇ, ਫਿਕਰ ਨਾ ਕਰੋ।
ਠੀਕ ਹੈ ਜੀ।